ਪਿੰਡ ਹਰਸੀਆਂ ਵੱਲੋਂ ਠੰਡੀ ਠੰਡੀ ਸਰਦਾਈ ਦੀ ਦੁਕਾਨ ਲਗਾਈ ਗਈ। ਬਟਾਲਾ ਪਿੰਡ ਹਰਸੀਆਂ ਵੱਲੋਂ ਠੰਡੀ ਠੰਡੀ ਸਰਦਾਈ ਦੀ ਦੁਕਾਨ ਲਗਾਈ ਗਈ। ਕਾਹਨੂੰਵਾਨ ਰੋੜ ਤੇ ਦੁਕਾਨ ਲਗਾਈ ਗਈ। ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਅਪੀਲ ਕੀਤੀ ਕਿ ਬਾਬਾ ਸਾਗਰ ਸਿੰਘ ਜੀ ਦਾ ਸੰਪਰਕ ਨੰਬਰ 9,81,45,92,273 ਕਰੋ ਜੀ। ਤੁਸੀਂ ਦੇਖ ਰਹੇ ਹੋ DS news Punjab ਦੀ ਖਾਸ ਖਬਰ, ਬਿਊਰੋ ਚੀਫ ਦਵਿੰਦਰ ਸਿੰਘ ਦੀ ਖਾਸ ਖਬਰ। ਨਵੀਆਂ ਤੇ ਤਾਜ਼ੀਆਂ ਖਬਰਾਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। DS news ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸ਼ਹਿਰ ਬਟਾਲਾ, ਜੋ ਕਾਹਨੂੰਵਾਨ ਰੋਡ ਤੇ ਖਾਲਸਾ ਸਰਦਾਈ ਜੋ ਪੜਾਅ ਲੱਗੇ ਹੋਏ ਹਨ, ਜੋ 3-4 ਸਾਲ ਤੋਂ ਇਹ ਪੜਾਅ ਚਾਲੂ ਹਨ। ਗੱਲ ਕਰਾਂਗੇ ਬਾਬਾ ਜੀ ਨਾਲ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੀ ਆਪਣਾ ਇੱਥੇ ਰੋਡ ਦੇ ਉੱਤੇ ਆਪਾਂ ਪੜਾਅ ਲਾਇਆ ਵਾ, ਕਿੰਨੇ ਚਿਰ ਤੋਂ ਲੱਗਾ ਜੀ?
ਇਹ ਪਾਤਸ਼ਾਹ ਮਹਾਰਾਜ ਦੀ ਕਿਰਪਾ ਨਾਲ ਆਪਾਂ ਨਾ ਪਿਛਲੇ ਸਾਲ ਵੀ ਮਹਾਰਾਜ ਜੀ ਇੱਥੇ ਲਾਇਆ ਹੈਗਾ ਸ਼ਰਦਾਈ ਦਾ, ਤੇ ਉਦੋਂ ਵੀ ਬਟਾਲਾ ਨਿਵਾਸੀਆਂ ਨੇ, ਸਾਰੀ ਸੰਗਤ ਨੇ ਬੜਾ ਪ੍ਰੇਮ ਦਿੱਤਾ, ਬੜਾ ਪਿਆਰ ਦਿੱਤਾ। ਸਾਰਿਆਂ ਨੇ ਆਪਣੀ ਸ਼ਰਦਾਈ ਜਿਹੜੀ ਆ ਬਹੁਤ ਪਸੰਦ ਕੀਤੀ ਮਹਾਰਾਜ ਜੀ।
ਆਪਣਾ ਨਾਂ ਤੇ ਆਪਣੇ ਨਗਰ ਦਾ ਦੱਸ ਦਿਓ ਵੀ ਕਿੱਥੋਂ ਆ ਕੇ ਜਿਹੜਾ ਆਪਾਂ ਇੱਥੇ ਪੜਾਅ ਰੱਖਿਆ ਵਾ।
ਮਹਾਰਾਜ ਜੀ, ਮੇਰਾ ਨਾਂ ਸਾਗਰ ਸਿੰਘ ਹੈ ਜੀ, ਤੇ ਨਾਲ ਮੇਰੇ ਦੋ ਵੀਰ ਹੈਗੇ ਮੇਰੇ, ਮਨਪ੍ਰੀਤ ਸਿੰਘ ਤੇ ਸੰਨੀ ਸਿੰਘ, ਤੇ ਆਪਾਂ ਦੋਵੇਂ, ਆਪਾਂ ਤਿੰਨੇ ਜਿਹੜੇ ਹੈਗੇ ਹਰਸੀਆਂ ਦੇ ਆ ਮਹਾਰਾਜ ਜੀ। ਤੇ ਹਰਸੀਆਂ ਤੋਂ ਨਗਰ ਆਪਣੇ ਨਾਲ ਹੀ ਇੱਥੇ ਬਟਾਲੇ।
ਕਿੰਨੇ ਤੋਂ ਕਿੰਨੇ ਵਜੇ ਤੱਕ ਆਪਣਾ ਜਿਹੜਾ ਇੱਥੇ ਦੁਕਾਨ ਫੇਰ ਲਾਈ ਹੁੰਦੀ ਹੈ?
ਤੇ ਪਾਤਸ਼ਾਹ ਆਪਾਂ ਜੀ 9 ਕੁ ਵਜੇ ਆਈਦਾ ਵਾ ਤੇ 6 ਕੁ ਵਜੇ ਨਾਲ ਸਮਾਪਤੀ ਕਰ ਦਈਦੀ ਮਹਾਰਾਜ।
ਤੇ ਆਪਾਂ ਜਦੋਂ ਤਿਆਰ ਕਰਦੇ ਹਾਂ ਸਰਦਾਈ, ਇਹਦੇ 'ਚ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਪਾਈਆਂ ਜਾਂਦੀਆਂ ਜੀ?
ਇਹਦੇ ਵਿੱਚ ਮਹਾਰਾਜ ਜੀ ਵੇਖੋ ਪਾਤਸ਼ਾਹ, ਇਹ ਨਾ ਜੀ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਮਹਾਰਾਜ ਜੀ ਜਦੋਂ ਸਿੰਘਾਂ ਦੀ ਕੁਸ਼ਤੀਆਂ ਕਰਾਉਂਦੇ ਹੁੰਦੇ ਸੀਗੇ, ਮੱਲ ਅਖਾੜੇ ਕਰਾਉਣੇ ਉਹਨਾਂ ਨੇ, ਤੇ ਸਿੰਘਾਂ ਨੂੰ ਇਹ ਖੁਰਾਕ ਵੀ ਬਖਸ਼ੀ ਸੀਗੀ ਮਹਾਰਾਜ ਨੇ। ਇਹਦੇ ਵਿੱਚ ਬਦਾਮ ਪੈਂਦੇ ਆ, ਖਸਖਸ ਪੈਂਦੀ ਆ, ਕਾਲੀ ਮਿਰਚ, ਹਰੀ ਇਲਾਇਚੀ, ਸੌਂਫ, ਮਗਜ਼, ਗੁਲਾਬ ਦੇ ਫੁੱਲ, ਨਾਲ ਦੁੱਧ ਦੇ ਨਾਲ ਅਸੀਂ ਜਿਹੜੀ ਦੇਸੀ ਸ਼ੱਕਰ ਜਿਹੜੀ ਬਣਦੀ ਆ, ਉਹ ਗੁੜ ਵਾਲੀ, ਉਹ ਵਰਤੀ ਦੀ ਮਹਾਰਾਜ ਜੀ।
ਅੱਜ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ? ਜਿਸ ਤਰ੍ਹਾਂ ਅੱਜ ਦੇ ਨੌਜਵਾਨ ਨਸ਼ਿਆਂ ਵੱਲ ਆਪਣੀ ਜ਼ਿੰਦਗੀ ਖਰਾਬ ਕਰਕੇ ਬੈਠੇ ਹੋਏ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਮਹਾਰਾਜ ਜੀ, ਸਾਰਿਆਂ ਨੂੰ ਬੇਨਤੀ ਪਾਤਸ਼ਾਹ ਇਹੋ ਹੀ ਆ ਵੀ ਬੜਾ ਵਧੀਆ ਸਿੰਘਾਂ ਸਾਰਿਆਂ ਨੇ ਉਪਰਾਲਾ ਕੀਤਾ ਵਾ, ਤੇ ਉਪਰਾਲਾ ਵੀ ਸੰਗਤ ਦੇ ਸਹਿਯੋਗ ਦੇ ਨਾਲ ਹੀ ਹੋਇਆ ਵਾ। ਤੇ ਬੇਨਤੀ ਇਹੋ ਆ ਵੀ ਆਪਾਂ ਬਾਜ਼ਾਰਾਂ ਦੇ ਵਿੱਚ ਬਹੁਤ ਗਲਤ ਚੀਜ਼ਾਂ ਜਿਹੜੀਆਂ ਕੈਮੀਕਲ ਵਾਲੀਆਂ, ਕੋਲਡ ਡਰਿੰਕ ਵੇਖ ਲਓ ਹੁਣ, ਕੈਮੀਕਲ ਵਾਲੀਆਂ, ਸਰੀਰ ਨੂੰ ਨੁਕਸਾਨ, 2 ਮਿੰਟ ਦਾ ਸਿਰਫ ਸਵਾਦ ਹੁੰਦਾ ਵਾ ਤੇ ਬਾਅਦ ਉਹਦੇ ਨਾਲ ਨੁਕਸਾਨ ਹੀ ਨੁਕਸਾਨ ਸਰੀਰ ਨੂੰ। ਤੇ ਇਹ ਵਧੀਆ ਚੀਜ਼ਾਂ ਨੈਚੁਰਲ ਆ, ਇਹ ਗੁਰੂ ਸਾਹਿਬ ਦੀ ਜਿਹੜੀ ਦੇਣ ਆ, ਤੇ ਇਹ ਚੀਜ਼ਾਂ ਛਕੋ, ਇਹਦੇ ਨਾਲ ਜਿਹੜਾ ਸਰੀਰ ਨੂੰ ਤੰਦਰੁਸਤੀ ਮਿਲਦੀ ਆ ਤੇ ਗਰਮੀ ਤੋਂ ਵੀ ਰਾਹਤ ਮਿਲਦੀ ਹੈਗੀ।
ਜੇ ਕਿਸੇ ਨੇ ਆਪ ਜੀ ਨਾਲ ਸੰਪਰਕ ਕਰਨਾ ਹੋਵੇ, ਜਿਸ ਤਰ੍ਹਾਂ ਕੋਈ ਧਾਰਮਿਕ ਸਮਾਗਮ ਆ ਜਾਂਦਾ, ਕੋਈ ਮੇਲਾ ਆ ਜਾਂਦਾ, ਉਹਨਾਂ ਨੇ ਉੱਥੇ ਪੜਾਅ ਰੱਖਣਾ ਹੋਵੇ, ਆਪ ਜੀ ਨਾਲ ਕੋਈ ਸੰਪਰਕ ਕਰਨਾ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਹਾਂਜੀ ਪਾਤਸ਼ਾਹ, ਆਪਾਂ ਮਹਾਰਾਜ ਜੀ ਤਾਂ ਗੁਰਮਤਿ ਸਮਾਗਮ ਜਿਹੜੇ ਕਰਾਉਂਦੇ ਹੈਗੇ ਜਾਂ ਘਰਾਂ ਦੇ ਵਿੱਚ ਵੀ ਕਈ ਸਾਨੂੰ ਸੱਦ ਲੈਂਦੇ ਆ, ਬਾਬਾ ਜੀ ਆਪਾਂ ਕਰਾਉਣਾ ਵਾ ਪਾਠ ਪੂਜਾ ਤੇ ਆਪਾਂ ਨੂੰ ਸਿੰਘ ਚਾਹੀਦੇ ਆ, ਆਪਾਂ ਸ਼ਰਦਾਈ ਦਾ ਲਾਉਣਾ ਵਾ, ਕਿਉਂਕਿ ਹੁਣ ਕੋਲਡ ਡਰਿੰਕ ਤੇ ਕੈਮੀਕਲ ਹੀ ਆ ਸਾਰੇ, ਤੇ ਉਹਨਾਂ ਨੂੰ ਛੱਡ ਕੇ ਆਪਾਂ ਜੇ ਵਰਤਾਂਗੇ, ਸ਼ਰਦਾਈ ਵਰਤਾਂਗੇ ਤੇ ਉਹ ਵਧੀਆ ਗੱਲ ਹੈਗੀ। ਤੇ ਇੱਕ ਤੇ ਗੁਰੂ ਸਾਹਿਬ ਦਾ ਜਿਹੜਾ ਵਾ ਉਹ ਪਿਆਰ ਮਿਲ ਜਾਂਦਾ ਵਾ ਤੇ ਨਾਲੇ ਵਧੀਆ ਤੰਦਰੁਸਤ ਜਿਹੜਾ ਵਾ ਉਹ ਚੀਜ਼ ਹੈ ਚੜ੍ਹਦੀ ਕਲਾ ਵਾਲੀ। ਤੇ ਆਪਣਾ ਕੰਟੈਕਟ ਨੰਬਰ 9814592273 ਆ। ਜੇ ਕਿਸੇ ਨੇ ਵੀ ਸੇਵਾ ਸਿੰਘਾਂ ਦੇ ਕੋਲੋਂ ਲੈਣੀ ਆ ਤੇ ਚੜ੍ਹਦੀ ਕਲਾ ਦੇ ਨਾਲ ਸਿੰਘ ਆਉਣਗੇ, ਸੁੱਚਮਤਾ ਦੇ ਨਾਲ ਤਿਆਰ ਕਰਕੇ ਗੱਫਾ ਤੇ ਜਾਣਗੇ ਮਹਾਰਾਜ ਜੀ।
ਇਹ ਸੀ ਬਾਬਾ ਸਾਗਰ ਸਿੰਘ ਜੀ ਪਿੰਡ ਹਰਸੀਆਂ ਤੋਂ। ਅਸੀਂ ਆਪਣੇ ਚੈਨਲ ਰਾਹੀਂ ਹੋਰ ਵੀ ਸੇਵਾਦਾਰਾਂ ਨੂੰ, ਸੰਗਤਾਂ ਨੂੰ ਬੇਨਤੀ ਕਰਾਂਗੇ ਕਿ ਚੰਗੀਆਂ ਚੀਜ਼ਾਂ ਵਰਤਣ, ਜਿਸ ਤਰ੍ਹਾਂ ਠੰਡੀਆਂ ਮਿੱਠੀਆਂ ਸ਼ਰਦਾਈਆਂ ਬਣਦੇ ਹਨ, ਕਈ ਘਰਾਂ 'ਚ ਵੀ ਬਣਾ ਕੇ ਪੀਂਦੇ ਹਨ ਤੇ ਕਈ ਦੁਕਾਨਾਂ 'ਤੇ ਜਾ ਕੇ ਪੀਂਦੇ ਹਨ। ਜਿਹੜੀਆਂ ਆਪਾਂ ਗਲਤ ਚੀਜ਼ਾਂ ਖਾਂਦੇ, ਉਹ ਨਾ ਖਾਈਏ। ਇਹ ਰੋਡ ਹੈ ਕਾਹਨੂੰਵਾਨ ਰੋਡ, ਪੈਟਰੋਲ ਪੰਪ ਦੇ ਨਜ਼ਦੀਕ ਹੈ ਔਰ ਬਹੁਤ ਹੀ ਪਿਆਰ ਵਾਲੇ ਸਿੰਘ ਹਨ। ਇਹ ਥੋੜ੍ਹਾ ਨਹੀਂ ਵੀ ਕਿਸੇ ਕੋਲ ਮਾਇਆ ਹੁੰਦੀ ਤਾਂ ਵੀ ਥੋੜ੍ਹੇ ਤੋਂ ਥੋੜ੍ਹੇ ਵੀ ਕਰਕੇ ਹੱਲ ਕਰ ਦਿੰਦੇ ਆ, ਪਰ ਆਪਾਂ ਬਚਣਾ।